ਛੋਟੀ ਆ, ਖੁਸ਼ ਹੋ ਕੇ ਪਾ ਲਾ, ਕਿਉਂ ਵੀ ਲੋਟ ਆ।
ਇੱਕ ਚਵਾਨੀ ਨਹੀਂ ਘਟਦਾ, ਲਿਖਾਈ ਆਪੋ ਆਪਣੀ ਹੋਊਗੀ, ਜੇ ਲਿਆਣੀ ਹੈ ਬੱਕਰੀ ਕੋਈ ਲੈ ਜਾਓ ਦਸ ਚ, ਸਿੱਧੀ ਗੱਲ ਹੈ।
ਉਹ ਹੁਣ ਕੀ ਫਰਕ ਹੈ?
ਉਹ ਠੀਕ ਆ, ਤੈਨੂੰ ਕਹਿਦਾ ਵੀ ਦਸ ਤੋਂ ਚਵਾਨੀ ਨਹੀਂ ਘਟਦਾ, ਲਿਖਾਈ ਆਪੋ ਆਪਣੀ ਹੋ ਜੂਗੀ, ਬਸ ਇੰਨਾ ਕੁ ਕਰਦਾ ਤੁਹਾਡੇ ਨਾਲ।
ਥੋੜੀ ਚੀਜ਼ ਆ ਯਾਰ।
ਲੈ ਸਕਦੇ ਬਾਈ ਕਿਹੜੇ?
ਕੋਈ ਲੈ ਲਓ ਜਿਹੜਾ ਮਰਜ਼ੀ।
ਲਿਖਾਈ ਦਾ ਤੁਸੀਂ ਕਰਾ ਦਿਓ ਲਿਖਾਈ ਦਾ।
ਅੱਧੋ ਦੀ ਹੋਊਗੀ ਲਿਖਾਈ, ਇਹ ਵੀ ਮੈਂ ਕਹਦਾ ਉਹਦਾ।
ਉਹ ਲੈਣੀ ਆ ਕਿ ਨਾ?
ਵੇਚਣੀ ਨਹੀਂ।
ਮੈਂ ਤਾਂ ਸੱਤ ਲੈ।
ਉਹੀ ਤਾਂ ਗੱਲ, ਉਹੀ ਤਾਂ ਮੱਕ
ਮੈਂ ਤਾਂ ਵੇਚੀ, ਫਿਰ ਮੇਰੀ ਵਿੱਚ ਤਾਂ ਰਹਿਣ ਨਹੀਂ ਦੇਣੀ।
ਤੈਨੂੰ ਕਹੀ ਦਿੱਤਾ ਲਿਆਓ ਸਾਈ ਕੱਢ ਲਿਆਓ।
ਹੋਰ ਲਓ ਪਰਾਂ।
ਆਹੀ ਹੈ ਜੀ।
ਆ ਬੱਚਾ।
ਇਹਨਾਂ ਲਾਇਆ ਸੱਤ, ਮੰਗਦੇ ਬਾਰਾਂ ਜੀ। ਲਓ ਜੀ ਮਾਸਾ ਜੀ, ਤੁਸੀਂ ਕਰ ਦੋ, ਤੁਸੀਂ ਸਾਂਝੇ ਬੰਦੇ ਹੋ ਮੇਰੇ, ਐ ਖੜੇ ਵਾਲੇ ਚਾਚਾ ਹੈ।
ਜ਼ਿਆਦਾ ਹੈ।
ਲਓ ਜੀ, ਕਰ ਦੋ ਕੁਛ ਤਾਂ ਲਾਓ।
ਦੱਸੋ, ਨਹੀਂ ਤੁਸੀਂ ਦੱਸੋ ਛੱਡਣੀ ਕਿੱਥੇ ਤੱਕ ਹੈ ਤੁਸੀਂ ਦੱਸੋ।
ਉਹਨੂੰ
ਕਿੱਥੇ ਦੱਸੇ ਛੱਡਣੀ ਹੈ?
ਯਾਰ ਤੂੰ ਹੁਣ ਤੂੰ ਲੈਣਾ ਹੈ।
ਨਹੀਂ ਤਾਂ ਵੀ ਇੱਕੋ ਹੀ ਦੱਸ ਦੇ।
ਬੱਕਰੀ ਵੀ ਦੇਸੀ ਹੈ।
ਕੋਈ ਬੱਕਰੀ ਦੇ ਬੱਕਰੀ ਨੂੰ ਤਾਂ ਤੈਨੂੰ ਪਤਾ ਹੀ ਆ, ਤੂੰ ਦੱਸ ਦੇ ਕਿੰਨੀ ਦੀ, ਇੱਕੋ ਗੱਲ ਦੱਸ ਦੇ, ਫੇਰ ਹੀ ਸਾਈ ਫੜਾਵਾਂਗੇ ਤੈਨੂੰ, ਦੱਸ।
ਕਰਦੇ ਆ ਫਿਰ ਮੈਂ ਜਾਂ ਪੂਰੇ ਦਸ ਦੀ ਬੱਕਰੀ ਲੈ ਜਾਣੀ ਲੈ ਜਾਣੀ, ਤੂੰ ਬਾਅਦ ਕਹੀ ਨਾ।
ਬਾਰਾਂ ਦੇ।
ਇਹ ਤਾਂ ਮੈਂ
ਪੂਰੇ ਅੱਠ ਹਜ਼ਾਰ ਦੀ ਬੱਕਰੀ ਲਿਆਉਂਦਾ ਲੈ, ਮੈਂ ਵੀ ਨਹੀਂ ਕਹਿੰਦਾ ਤੈਨੂੰ।
ਪਾ ਲਓ, ਹੁਣ ਵੀ ਦਸ ਹੀ ਲੱਗੀ ਜਾਂਦਾ ਤੇਰੇ।
ਤੈਂ ਕੁਛ ਲਾ ਯਾਰ, ਪੂਰੇ ਅੱਠ ਦੀ ਬੱਕਰੀ
ਪਾ ਲਓ।
ਗਿਆਰਾਂ ਲੱਗ ਚੁੱਕੇ।
ਤੂੰ ਯਾਰ ਕੁਛ ਲੱਗ ਗਿਆ ਅੱਠ ਹਜ਼ਾਰ ਦੀ।
ਉਹਦਾ ਲੱਗ ਗਿਆ।
ਚੱਲ ਫਿਰ।
ਫੇਰ ਤਾਂ ਯਾਰ ਕਿੰਨਾ ਕੁ
ਨਹੀਂ, ਗੱਲ ਸੁਣ,
ਸਾਢੇ ਅੱਠ ਦਾ ਫਰਕ ਹੈ।
ਗੱਲ ਸੁਣ ਲੈ ਮੇਰੀ। ਇਹ ਤੜਕੇ ਵੀ ਕਰਨ ਲੱਗੀ ਗਿਆ, ਦਸ ਲੱਗੀ ਗਿਆ, ਇਹ ਬਾਰੇ ਦੇ ਵੀ
ਉਹਦਾ ਕੁਛ ਲੱਗ ਗਿਆ।
ਕਿਹੜਾ ਲੈ
ਆਈ ਨੇ ਲੈਣੀ ਆ, ਬਾਈ ਨੇ ਲੈਣੀ ਆ।
ਦਸ ਦਸ ਦਾ ਦੇਣੇ ਦਾ ਪੈਸੇ ਫੜਾਓ, ਬੱਕਰੀ ਫੜੋ, ਨਹੀਂ ਭਾਈ ਥੋੜੀ ਸਲਾਹ ਹੈ।
ਇਹਨਾਂ ਲੈਣੀ ਉਹਨਾਂ ਨੇ।
ਜਾਂ ਨੌ ਦੀ ਪਾ ਲਾ।
ਮਹਾ ਇੱਕ
ਚੱਲ ਚੰਗਾ, ਚੱਲ ਹੋ ਗਈ ਹੋ ਗਈ, ਹੋ ਗਈ।
ਉਹਨੂੰ ਫੜਾ ਦੇ ਫਿਰ ਸਾਈ ਨਹੀਂ ਜਦੋਂ ਉਹਦੀ ਫੜੋ।
ਵੇਚ
ਆਪ ਕੁਛ ਨਹੀਂ ਹੁੰਦਾ, ਫੜਨਾ ਕੁਛ ਨਹੀਂ ਹੁੰਦਾ।
ਮੈਂ ਤੁਹਾਨੂੰ ਕੱਚਾ ਨਹੀਂ ਕਿਹਾ ਦਿਆ।
ਗੱਲ ਤਾਂ ਸੁਣ ਮੇਰੀ।
ਗਿਆਰਾਂ ਲੱਖ ਕੇ
ਸੁਣ ਤਾਂ ਲੈ ਬਾਪੂ ਜੀ, ਸੁਣ ਲਾ। ਹੁਣ ਨਾ ਤਾਂ ਆਪਾਂ ਉਹਨੂੰ ਪੁੱਛੀਏ, ਨਾ ਤੈਨੂੰ ਪੁੱਛਿਆ, ਨਾ ਮਾਲਕਾਂ ਨੂੰ ਪੁੱਛੀਏ, ਕਿਉਂ ਵੀ ਜਦੋਂ ਆਪਾਂ ਨੇ ਲੈਣੀ ਦੇਣੀ ਆ ਫਿਰ ਤਾਂ ਹਰਕਾ ਵਰਗਾ ਦੋਨੇ ਧਿਰਾਂ ਨੂੰ ਚੱਲਣਾ ਪੈਂਦਾ।
ਪੈਂਦਾ।
ਚੱਲਣਾ
ਪੰਜ ਚਾਰ ਸੌ ਨਾਲ ਤਾਂ ਇਹ ਸਸਤੀ ਹੋ ਚੱਲੀ ਆ, ਨਾ ਇਹ।
ਬੱਕਰੇ ਨਹੀਂ ਲਾਣੀ ਕੀ ਨੇ ਬੱਚੀ
ਚੱਲ ਹੁਣ ਤੈਨੇ ਸਾਰੇ ਹੀ ਘਟਾ ਦੇ ਭਾਵੇਂ, ਤੂੰ ਤਾਂ ਫ੍ਰੀ ਦੇਤੀ, ਠੀਕ ਆ, ਸਾਢੇ ਨੌ ਹਜ਼ਾਰ ਦੀ ਮੱਥੇ ਨਾਲ ਲਾ ਲਾ ਬਸ।
ਚੱਲ ਬਸ।
ਛੋਟੀ ਆ, ਖੁਸ਼ ਹੋ ਕੇ ਪਾ ਲਾ, ਕਿਉਂ ਵੀ ਲੋਟ ਆ।
ਇੱਕ ਚਵਾਨੀ ਨਹੀਂ ਘਟਦਾ, ਲਿਖਾਈ ਆਪੋ ਆਪਣੀ ਹੋਊਗੀ, ਜੇ ਲਿਆਣੀ ਹੈ ਬੱਕਰੀ ਕੋਈ ਲੈ ਜਾਓ ਦਸ ਚ, ਸਿੱਧੀ ਗੱਲ ਹੈ।
ਉਹ ਹੁਣ ਕੀ ਫਰਕ ਹੈ?
ਉਹ ਠੀਕ ਆ, ਤੈਨੂੰ ਕਹਿਦਾ ਵੀ ਦਸ ਤੋਂ ਚਵਾਨੀ ਨਹੀਂ ਘਟਦਾ, ਲਿਖਾਈ ਆਪੋ ਆਪਣੀ ਹੋ ਜੂਗੀ, ਬਸ ਇੰਨਾ ਕੁ ਕਰਦਾ ਤੁਹਾਡੇ ਨਾਲ।
ਥੋੜੀ ਚੀਜ਼ ਆ ਯਾਰ।
ਲੈ ਸਕਦੇ ਬਾਈ ਕਿਹੜੇ?
ਕੋਈ ਲੈ ਲਓ ਜਿਹੜਾ ਮਰਜ਼ੀ।
ਲਿਖਾਈ ਦਾ ਤੁਸੀਂ ਕਰਾ ਦਿਓ ਲਿਖਾਈ ਦਾ।
ਅੱਧੋ ਦੀ ਹੋਊਗੀ ਲਿਖਾਈ, ਇਹ ਵੀ ਮੈਂ ਕਹਦਾ ਉਹਦਾ।
ਉਹ ਲੈਣੀ ਆ ਕਿ ਨਾ?
ਵੇਚਣੀ ਨਹੀਂ।
ਸਾਢੇ ਨੌ ਦੀ ਆਪਣੀ ਜਿੱਦਾਂ ਭੁਗਦੀ ਦੇ ਦੇਣਾ।
ਉਹ ਯਾਰ
ਕਿਉਂ ਵੀ ਲੈਣੀ ਐ ਤੂੰ ਬਾਅਦ?
ਮਿਲਦੀ ਨਹੀਂ।
ਬਸ ਜਿਹੜਾ ਮਰਜ਼ੀ ਲੈ ਲੈ।
ਦਸ ਚ ਲਿਖਾਈ ਕਰਾਉਂਦੇ ਹੋ ਤੁਸੀਂ?
ਨਾ, ਲਿਖਾਈ ਅੱਧੋ
ਜਾ ਆ ਹੁਣ ਇੰਨੇ ਨਾਲ ਵਰਦਾ ਯਾਰ, ਬੁੜੀ ਨੂੰ ਦੇ ਦਿੰਦੇ ਆ।
ਉਹ ਚਰਨੇ।
ਚੱਲ ਜਾ।
दस हजार में लिखाई करा दो।
ਆਹੋ।
ਕਰਾ ਜਾਂ ਵਡੇਰੀ ਓਏ ਕੁਛ ਨਹੀਂ ਹੁੰਦਾ ਹੁਣ।
ਨਾ ਨਾ ਓਏ ਲਿਖਾਈ ਲਿਖਾਈ ਕਹਿੰਦੀ ਆ ਦਸ ਹਜ਼ਾਰ ਦੇ ਵਿੱਚ ਤੁਸੀਂ ਕਰਾ ਲਓ, ਦੋ ਸੌ ਲੱਗੂਗਾ ਤੇਰਾ।
ਹੋਰ ਸੌ ਰੁਪਏ ਨਾਲ
ਜੇ ਲਿਖਾਈ ਅੱਧੇ ਦੀ ਕਰਾਉਣੀ ਹੈ ਤਾਂ ਦੇਖ ਲੈ।
ਬਾਪੂ ਦੋ ਸੌ ਦਾ
ਚੱਲ ਕੁਛ ਨਹੀਂ ਫਰਕ ਪੈਂਦਾ, ਠੀਕ ਹੈ ਬਸ। ਨਾ ਨਾ ਬਸ
ਚੱਲ ਸੌ ਨਾਲ ਕੀ ਹੋਣਾ?
ਇਹ ਤਾਂ
ਕਰਾ ਦੂੰ, ਤੁਸੀਂ ਛੂਟ ਸੌ ਕਰਵਾ।
ਹਾਂ, ਫਿਰ ਉਹਦਾ ਉੱਥੇ
ਆਪੋ ਆਪਦੀ ਕਰਾ ਲਿਓ ਲਿਖਾਈ, ਛੱਡ ਪਰੇ ਆਪੋ ਆਪਦੀ। ਚੱਲ ਵੀ।
ਕਰਾ ਦੀ ਸੌ ਰੁਪਏ ਛੂਟ ਤਾਂ ਕਰਾਣੀ।
ਕੁਛ ਨਹੀਂ ਹੈਗਾ, ਲਿਖਾਈ ਆਪਣਾ ਆਪਣੀ ਹੈ, ਹਲੇ ਹੋਰ ਛੂਟ ਭਾਲਦੀਆਂ।
ਆ ਯਾਰ ਰੱਸਾ ਵੀ ਲਾਹੂ ਇਹ ਜਿਹਾ ਬੰਦਾ, ਮੈਂ ਕਹਿੰਦਾ ਤੈਨੂੰ ਲੈ ਜਾ।
ਆ ਚੱਲੀਏ ਆਪਾਂ ਲਿਖਾ ਕੇ ਲਈ।
ਅੜ ਜਾ, ਪੈਸੇ ਗਿਣਾ ਲਾ, ਮੈਂ ਪਰਚੀ ਫੜਾ ਦੇ।
ਹਾਂਜੀ ਬਾਈ ਜੀ, ਆ ਬੱਕਰੀ ਦਾ ਸੌਦਾ ਮੁੱਕ ਗਿਆ ਦਸ ਹਜ਼ਾਰ ਦੇ ਵਿੱਚ, ਦੇਖ ਸਕਦੇ ਹੋ ਡੱਬੀ ਬੱਕਰੀ ਦਾ। ਤੇ ਬਾਈ ਜੀ, ਆ ਮੇਮਣਾ ਮਗਰ।
ਉਹ ਨਹੀਂ ਨਹੀਂ ਤਾਇਆ, ਧੰਨਵਾਦ ਤੇਰਾ, ਦਵਾਂਗੇ।
ਨਾ ਨਾ, ਸਭ ਪਿਆਰ ਦੇ ਕੇ ਤੋਰेंगे, ਕੋਈ ਟੈਨਸ਼ਨ ਨਾ ਲਿਓ, ਰਿਸ਼ਤੇਦਾਰ ਬੰਦਾ ਹੈ।
ਸਾਢੇ ਨੌ।
ਕਰ ਦੋ ਪੂਰੇ, ਵੱਧ ਨੇ, ਕੱਢ ਲੋ, ਰੱਖ ਲੋ।